ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ Sukhjit Kaur Matharu, Guru Nanak cloth house Maisar khana ਤੋਂ ਬਿਲੋਂਗ ਕਰਦੇ ਹਾਂ ਆਪਾਂ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨਿਊ ਵੀਡੀਓ ਲੈ ਕੇ ਆ ਗਏ। ਜਿਹੜੇ ਅੱਜ ਦੇ ਸੂਟ ਨੇ ਆਪਾਂ ਪਿਓਰ ਕਾਟਨ ਦੇ ਲੈ ਕੇ ਆਏ ਆ, ਉਹ ਵੀ ਵਧੀਆ ਇੱਕ ਅੱਛੀ ਕੁਆਲਿਟੀ ਦੇ ਵਿੱਚ ਤੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਏ ਆ ਆਪਾਂ। ਆਪਣੇ ਨਵੇਂ ਆਪਣੇ ਚੈਨਲ ਦੇ ਉੱਤੇ ਨਵੇਂ ਆਉਣ ਵਾਲੇ ਭੈਣ ਭਰਾਵਾਂ ਨੂੰ ਲੋਕੇਸ਼ਨ ਜ਼ਰੂਰ ਦੱਸਦੇ ਆ ਵੀ ਜਿਹੜੀ ਆਪਣੀ ਸ਼ਾਪ ਹੈ District Bathinda ਮੌੜ ਮੰਡੀ ਦੇ ਨਾਲ ਰਹਿ ਜਾਂਦਾ ਹੈ, Maisar khana ਪਿੰਡ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ ਗੁਰੂ ਨਾਨਕ ਵਾਲੇ ਆਪਾਂ ਵੱਜਦੇ ਹਾਂ। ਮਿਸਤਰੀਆਂ ਦੀ ਦੁਕਾਨ ਸਾਡੀ ਪਿੰਡ ਦੇ ਵਿੱਚ ਜਾਣੀ ਜਾਂਦੀ ਹੈ। ਜਦੋਂ ਵੀ ਤੁਸੀਂ ਸਾਡੀ ਦੁਕਾਨ ਦੇ ਉੱਤੇ ਵਿਜ਼ਿਟ ਕਰਨਾ, ਆਪਾਂ ਨੰਬਰ ਸਕਰੀਨ ਦੇ ਉੱਤੇ ਦਿੰਦੇ ਹੁੰਦੇ ਹਾਂ, ਤੁਸੀਂ ਇੱਕ ਵਾਰੀ ਸਾਨੂੰ ਫੋਨ ਜ਼ਰੂਰ ਕਰਨਾ, ਕਿਉਂਕਿ ਜ਼ਿੰਦਗੀ ਦੇ ਰੁਝੇਵੇਂ ਨੇ ਬੰਦਾ ਇੱਧਰ ਉੱਧਰ ਜ਼ਿੰਦਗੀ ਦੇ ਵਿੱਚ ਜਾ ਸਕਦਾ। ਤੇ ਵੈਸੇ ਆਪਣੀ ਸ਼ਾਪ ਜਿਹੜੀ ਹੈਗੀ ਆ ਸੱਤ ਵਜੇ ਤੋਂ ਖੁੱਲ੍ਹ ਕੇ ਸੁਬਾਹ ਆਪ ਸ਼ਾਮ ਦੇ ਸੱਤ ਵਜੇ ਤੱਕ ਹੀ ਖੁੱਲ੍ਹੀ ਰਹਿੰਦੀ ਹੈ, ਕਿਉਂਕਿ ਸਾਡਾ ਜਿਹੜਾ ਕੰਮ ਹੈ ਇਹ ਘਰ ਦੇ ਵਿੱਚ ਹੈ। ਜਿਹੜਾ ਆਪਣਾ ਕੱਪੜੇ ਦਾ ਸਟੋਰ ਹੈ ਇਹ ਆਪਣੇ ਘਰ ਦੇ ਵਿੱਚ ਹੀ ਹੈ ਸਾਰਾ, ਆਪਾਂ ਘਰ ਦੇ ਵਿੱਚ ਹੀ ਰਲ ਮਿਲ ਕੇ ਸਾਰਾ ਪਰਿਵਾਰ ਕੰਮ ਕਰਦੇ ਹਾਂ। ਅੱਜ ਆਪਾਂ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਏ ਹਾਂ ਕਾਟਨ ਦੇ, ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸਾਰੇ ਜਣਿਆਂ ਨੇ ਰਲ ਕੇ ਦੇਖਣੀ ਹੈ। ਤੇ ਆਪਣੇ ਕੋਲੇ ਜਿਹੜੇ ਪ੍ਰਿੰਟ ਆਏ ਅੱਜ ਦੇ ਸਾਰੇ ਨਵੇਂ ਪ੍ਰਿੰਟ ਆਏ ਆ, ਬਹੁਤ ਪਿਆਰੇ ਪਿਆਰੇ ਪ੍ਰਿੰਟ ਹੈ। ਤੇ ਆਪਾਂ ਸਾਰੇ ਪ੍ਰਿੰਟ ਤੁਹਾਨੂੰ ਖੋਲ ਕੇ ਓਪਨ ਕਰਕੇ ਦਿਖਾਵਾਂਗੇ, ਨਾਲ ਦੀ ਨਾਲ ਆਪਾਂ ਰੇਟ ਦੱਸਾਂਗੇ। ਜਿਹੜੇ ਅੱਜ ਦੇ ਆਪਣੇ ਰੇਟ ਹੋਣਗੇ ਬਹੁਤ ਹੀ ਵਾਜਬ ਰੇਟਾਂ ਦੇ ਉੱਤੇ ਆਪਾਂ ਤੁਹਾਨੂੰ ਸੂਟ ਦੇਵਾਂਗੇ। ਆਪਣੇ ਕੋਲੇ ਸੋਹਣੇ ਸੋਹਣੇ ਸੂਟ ਆਏ ਆ। ਆਹ ਲਓ ਜੀ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਬਹੁਤ ਸੋਹਣਾ ਕੱਪੜਾ ਸੌਫਟ ਵਾਲਾ ਤੇ ਪ੍ਰਿੰਟ ਵੀ ਬਹੁਤ ਹੀ ਲਾਜਵਾਬ ਨੇਗੇ। ਤੁਸੀਂ ਕੱਪੜੇ ਨੂੰ ਫੀਲ ਕਰ ਸਕਦੇ ਹੋ, ਬਹੁਤ ਸੋਹਣਾ ਕੱਪੜਾ ਹੈ, ਇੰਨਾ ਪੋਲਾ ਪੋਲਾ ਕੱਪੜਾ, ਇਹਨਾਂ ਦੇ ਰੰਗ ਰੁੰਗ ਦਾ ਭੋਰਾ ਵੀ ਲਾਂਭਾ ਨਹੀਂ ਹੁੰਦਾ, ਬਹੁਤ ਹੀ ਸੋਹਣਾ ਸਟਾਫ ਹੈ ਇਹ। ਤੇ ਇਹ ਸੂਟਾਂ ਦਾ ਆਪਾਂ ਬਹੁਤ ਹੀ ਵਾਜਬ ਰੇਟ ਦੇਣਾ, ਸੂਟ ਆਪਾਂ ਤੁਹਾਨੂੰ ਦੇਵਾਂਗੇ ਅੱਜ ਅੱਠ ਸੌ ਰੁਪਏ ਦੇ ਵਿੱਚ। ਤੇ ਤੁਸੀਂ ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਸੂਟ ਨੂੰ ਜਿਹੜਾ ਹੈਗਾ ਬਾਏ ਕਰ ਲੈਣ ਕਰ ਸਕਦੇ ਹੋ। ਇਹ ਮਿੱਠਾ ਜਿਹਾ ਸੰਤਰੀ ਕਲਰ ਸੀਗਾ, ਬਹੁਤ ਹੀ ਪਿਆਰਾ ਇਹਦਾ ਕਲਰ ਹੈ ਤੇ ਪ੍ਰਿੰਟ ਵੀ ਇਹਦੇ ਬਹੁਤ ਪਿਆਰੇ ਨੇ। ਆਪਾਂ ਅੱਜ ਦੇ ਸਾਰੇ ਸੂਟ ਤੁਹਾਨੂੰ ਅੱਠ ਸੌ ਰੁਪਏ ਦੇ ਵਿੱਚ ਦੇਣੇ ਆ। ਅਗਲਾ ਕਲਰ ਇਹਦੇ ਵਿੱਚ ਪੈਰਟੋਨ ਦੇ ਵਿੱਚ ਆ ਗਿਆ, ਇਹ ਵੀ ਆਪਾਂ ਓਪਨ ਕਰਕੇ ਦਿਖਾਵਾਂਗੇ ਕਿਉਂਕਿ ਪ੍ਰਿੰਟ ਦਾ ਪਤਾ ਲੱਗ ਜਾਂਦਾ। ਆਹ ਲਓ ਜੀ, ਇਹਦਾ ਅਗਲਾ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਹੈ। ਆਹ ਲਓ ਜੀ, ਇਹ ਕਲਰ ਜਿਹੜਾ ਹੈਗਾ ਪੈਰ ਪੈਰਟੋਨ ਦੇ ਵਿੱਚ ਹੈ, ਬਹੁਤਾ ਡਾਰਕ ਨਹੀਂ ਹੈਗਾ। ਗਰਮੀ ਦੇ ਵਿੱਚ ਤੁਸੀਂ ਸੂਟ ਨੂੰ ਵੀਅਰ ਕਰ ਸਕਦੇ ਹੋ, ਚਾਹੇ ਤੁਸੀਂ ਡਿਊਟੀ ਦੇ ਉੱਤੇ ਸੂਟ ਨੂੰ ਪਾ ਸਕਦੇ ਹੋਗੇ, ਘਰੇ ਆਪਣੇ ਆਉਣ ਜਾਣ 'ਚ, ਗੁਰਦੁਆਰਾ ਸਾਹਿਬ ਜਾਣਾ, ਕਿਤੇ ਵੀ ਤੁਸੀਂ ਜਾਣਾ ਹੈ, ਸੌਫਟ ਸੂਟ ਹੈ, ਪਤਾ ਹੀ ਨਹੀਂ ਲੱਗਦਾ, ਮਲਮਲ ਵਰਗਾ ਕੱਪੜਾ, ਤੇ ਤੁਸੀਂ ਸੂਟ ਨੂੰ ਜਿੱਥੇ ਮਰਜ਼ੀ ਵੀਅਰ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਹੈ। ਤੇ ਇਹਦਾ ਆਪਾਂ ਸਾਰੇ ਸੂਟਾਂ ਦੀ ਅੱਜ ਵੀਡੀਓ ਆਪਣੀ ਅੱਠ ਸੌ ਦੇ ਰੇਂਜ ਦੀ, ਅੱਠ ਸੌ ਦੇ ਵਿੱਚ ਆਪਾਂ ਇੱਕ ਸੂਟ ਤੁਹਾਨੂੰ ਦੇਵਾਂਗੇ ਤੇ ਤੁਸੀਂ ਆਪਣੇ ਕੋਲ ਸੂਟ ਬਾਏ ਕਰ ਸਕਦੇ ਹੋ। ਇਹਦੇ ਵਿੱਚ ਤੀਸਰਾ ਕਲਰ ਹੈ ਜਿਹੜਾ ਉਹ ਉਹ ਲਾਈਟ ਸ਼ਰਦਈ ਦੇ ਵਿੱਚ ਆ ਗਿਆ, ਇਹਦਾ ਕਲਰ ਵੀ ਬਹੁਤ ਪਿਆਰਾ ਹੈ। ਆਹ ਲਓ ਜੀ, ਆਹ ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਹੈ। ਤੇ ਇਹਨਾਂ ਦੇ ਜਿਹੜੇ ਪਿਆਰੇ ਪਿਆਰੇ ਰੰਗ ਨੇ, ਫਲਾਰ ਬਹੁਤ ਸੋਹਣੇ ਨੇਗੇ। ਆਨਲਾਈਨ ਤੁਸੀਂ ਘਰ ਬੈਠ ਕੇ ਵੀ ਸੂਟ ਨੂੰ ਮੰਗਾ ਸਕਦੇ ਹੋ, ਆਪਣੇ ਸਟੋਰ ਦੇ ਉੱਤੇ ਵਿਜ਼ਿਟ ਕਰਕੇ ਵੀ ਤੁਸੀਂ ਸੂਟ ਲੈ ਸਕਦੇ ਹੋਗੇ। ਆਹ ਲਓ ਜੀ, ਇਹਦੇ ਵਿੱਚ ਤਿੰਨ ਕਲਰ ਸੀ ਜਿਹੜੇ ਤਿੰਨੇ ਕਲਰ ਬੜੇ ਪਿਆਰੇ ਨੇ, ਤਿੰਨੇ ਕਲਰ ਆਪਣੇ ਬਹੁਤ ਹੀ ਸੋਹਣੇ ਕਲਰ ਨੇ। ਇਸ ਤੋਂ ਬਾਅਦ ਆਪਣੇ ਤਿੰਨ ਕਲਰ ਹੋਰ ਆ ਗਏ ਨੇ। ਆਹ ਲਓ ਜੀ, ਸਾਰੇ ਸੂਟਾਂ ਦੀ ਅੱਜ ਰੇਂਜ ਰਹੂਗੀ ਅੱਠ ਸੌ ਰੁਪਿਆ। ਆਹ ਲਓ ਜੀ, ਅਗਲਾ ਜਿਹੜਾ ਪ੍ਰਿੰਟ ਹੈ ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ।
ਆਹ ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਲਾਈਟ ਪਿੰਕ ਦੇ ਵਿੱਚ ਗ੍ਰੇ ਨਾਲ ਕੰਟਰਾਸਟ ਕੰਬੋ ਹੈ ਇਹਦਾ। ਬਹੁਤ ਸੋਹਣਾ ਸੂਟ ਹੈ, ਨਾ ਹੀ ਬਹੁਤਾ ਡਾਰਕ ਹੈ, ਨਾ ਬਹੁਤਾ ਲਾਈਟ ਹੈ, ਇਹ ਬਹੁਤ ਹੀ ਸੋਹਣਾ, ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ। ਆਹ ਲਓ ਜੀ, ਇਹਦੇ ਵਿੱਚ ਅਗਲਾ ਕਲਰ ਜਿਹੜਾ ਆਪਾਂ ਪੈਰਟ ਟੋਨ ਦੇ ਵਿੱਚ ਦੇਵਾਂਗੇ, ਜਮਾ ਲਾਈਟ ਜਿਹਾ ਕਲਰ ਆ ਗਿਆ। ਆਹ ਲਓ ਜੀ, ਇਸ ਦਾ ਜਿਹੜਾ ਕਲਰ ਹੈਗਾ ਲਾਈਟ ਪੈਰਟ ਹੈ, ਬਹੁਤ ਸੋਹਣਾ ਕਲਰ ਹੈ ਤੇ ਜਿਹੜਾ ਇਹਦੇ ਵਿੱਚ ਪ੍ਰਿੰਟ ਹੈ ਉਹ ਵੀ ਬੜਾ ਪਿਆਰਾ ਹੈ। ਇੱਕ ਸੂਟ ਆਪਾਂ ਤੁਹਾਨੂੰ ਅੱਠ ਸੌ ਰੁਪਏ ਦਾ ਦੇਵਾਂਗੇ। ਤੁਸੀਂ ਸਾਡੇ ਕੋਲੋਂ ਇੱਕ ਸੂਟ, ਦੋ ਸੂਟ, ਤਿੰਨ ਸੂਟ, ਜਿੰਨੇ ਵੀ ਸੂਟ ਤੁਸੀਂ ਮੰਗਾਉਣੇ ਆ ਸਾਡੇ ਕੋਲੋਂ ਮੰਗਵਾ ਸਕਦੇ ਹੋ। ਇਹਦਾ ਤੀਸਰਾ ਕਲਰ ਫਰੋਜੀ ਦੇ ਵਿੱਚ ਆ ਗਿਆ। ਆਹ ਲਓ ਜੀ, ਅਗਲਾ ਕਲਰ ਜਿਹੜਾ ਤੀਸਰਾ ਆਪਾਂ ਇਹਦੇ ਵਿੱਚ ਤੁਹਾਨੂੰ ਫਰੋਜੀ ਦੇ ਕਲਰ ਦੇ ਵਿੱਚ ਦੇਵਾਂਗੇ। ਬਹੁਤ ਸੋਹਣਾ ਕਲਰ ਹੈ ਇਹ ਵੀ। ਪਿਓਰ ਕਾਟਨ ਦੇ ਸੂਟ ਹੈ, ਜਿਵੇਂ ਮਰਜ਼ੀ ਤੁਸੀਂ ਸੂਟ ਨੂੰ ਪਾਈ ਜਾਇਓ, ਹੰਢਾਈ ਜਾਇਓ, ਬਹੁਤ ਸੋਹਣਾ ਕੱਪੜਾ ਹੈ। ਰੰਗ ਇਹਨਾਂ ਦੇ ਬਿਲਕੁਲ ਪੱਕੇ ਹੋਣਗੇ, ਰੰਗ ਬੁਰਦਾ ਇਹਨਾਂ ਦੇ ਭੋਰਾ ਵੀ ਸ਼ਿਕਾਇਤ ਨਹੀਂ ਆਉਂਦੀ। ਆਹ ਤਿੰਨ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਪਿਸਤਾ ਟੋਨ, ਲਾਈਟ ਫਰੋਜੀ ਤੇ ਬੇਬੀ ਪਿੰਕ। ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਡਿਜ਼ਾਈਨ ਆ ਗਿਆ ਜਿਹੜਾ ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਹੈ। ਤੇ ਆਹ ਲਓ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਚਾਰ ਪੰਜ ਕਲਰ ਜਿਹੜੇ ਦੇਵਾਂਗੇ। ਆਹ ਲਓ ਜੀ, ਸੂਟ ਦੀ ਰੇਂਜ ਦੇਵਾਂਗੇ ਆਪਾਂ ਸਾਢੇ ਅੱਠ, ਪੂਰੇ ਅੱਠ ਸੌ ਰੁਪਿਆ, ਸੌਰੀ, ਆਪਾਂ ਪੂਰੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਦੇਣਾ। ਆਹ ਲਓ ਜੀ, ਮਹਿੰਦੀ ਕਲਰ ਦਾ ਸੂਟ ਹੈ। ਇਹ ਵਾਲਾ ਕਲਰ ਜਿਹੜਾ ਹੈਗਾ ਮੈਂ ਸੂਟ ਸਟਿਚ ਕੀਤਾ, ਬਹੁਤ ਹੀ ਸੋਹਣਾ ਲੱਗਦਾ। ਇਸ ਦੇ ਵਿੱਚ ਆਪਾਂ ਤੁਹਾਨੂੰ ਅਲੱਗ-ਅਲੱਗ ਕਲਰ ਦੇਣੇ ਆ। ਇਸ ਤੋਂ ਬਾਅਦ ਆਪਣਾ ਮਹਿਰੂਨ ਕਲਰ ਆ ਗਿਆ ਇਹਦੇ ਵਿੱਚ। ਇਹ ਬਹੁਤਾ ਮਹਿਰੂਨ ਡਾਰਕ ਨਹੀਂ ਹੈਗਾ, ਰਸਟ ਜਿਹਾ ਕਲਰ ਆ, ਬਹੁਤ ਹੀ ਸੋਹਣਾ। ਆਹ ਲਓ ਜੀ, ਕੱਪੜਾ ਵੀ ਤੁਹਾਨੂੰ ਪਾਏ ਦਾ ਪਤਾ ਨਹੀਂ ਲੱਗਣਾ, ਇੰਨਾ ਸੋਹਣਾ ਕੱਪੜਾ ਪੋਲਾ ਪੋਲਾ ਇਹ। ਇਸ ਤੋਂ ਬਾਅਦ ਇਹਦਾ ਵਾਈਨ ਕਲਰ ਆ ਗਿਆ। ਆਹ ਲਓ ਜੀ, ਆਹ ਲਓ ਜੀ, ਆਹ ਕਲਰ ਵੀ ਇਹਦਾ ਬਹੁਤ ਪਿਆਰਾ ਹੈ। ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇ ਛੇ ਕਲਰ ਅਵੇਲੇਬਲ ਨੇ, ਬਹੁਤ ਹੀ ਕਲਰ ਸੋਹਣੇ ਨੇ ਇਹ। ਇਸ ਤੋਂ ਬਾਅਦ ਆਪਣੇ ਕੋਲੇ ਆਇਆ ਇਹਦੇ ਵਿੱਚ ਗ੍ਰੇ ਕਲਰ। ਆਹ ਲਓ ਜੀ, ਗ੍ਰੇ ਕਲਰ ਆ ਗਿਆ, ਬੜਾ ਹੀ ਪਿਆਰਾ ਕਲਰ ਹੈ ਇਹ।
ਅੱਜ ਦੇ ਸੂਟ ਜਿਹੜੇ ਹੈਗੇ ਨੇ ਸਾਰੇ ਆਪਾਂ ਇੱਕ ਰੇਂਜ ਦੇ ਵਿੱਚ ਤੁਹਾਨੂੰ ਦੇਣੇ ਨੇ, ਅੱਠ ਸੌ ਵਾਲੇ ਸੂਟ ਨੇ ਸਾਰੇ। ਇਹ ਮਾਰਕੀਟ ਦੇ ਵਿੱਚ ਹਜ਼ਾਰ ਰੁਪਏ ਦਾ ਸੂਟ ਜਿਹੜਾ ਸੇਲ ਹੋਣ ਵਾਲਾ ਹੈ, ਆਪਣੇ ਕੋਲੇ ਆਫਰ ਲੱਗੀ ਹੋਈ ਆ। ਆਪਾਂ ਇੱਕ ਸੂਟ ਤੁਹਾਨੂੰ ਅੱਠ ਸੌ ਰੁਪਏ ਦਾ ਦੇਵਾਂਗੇ, ਦੋ ਸੌ ਰੁਪਏ ਦਾ ਤੁਹਾਨੂੰ ਇੱਕ ਸੂਟ ਮਗਰ ਜਿਹੜਾ ਡਿਸਕਾਊਂਟ ਆ ਮਿਲ ਰਿਹਾ ਤੁਹਾਨੂੰ, ਤੇ ਤੁਸੀਂ ਫਟਾਫਟ ਸੂਟ ਨੂੰ ਬਾਈ ਕਰ ਸਕਦੇ ਹੋ। ਇਸ ਦੇ ਵਿੱਚ ਅਗਲਾ ਕਲਰ ਜਿਹੜਾ ਆਪਾਂ ਲੈ ਕੇ ਆਏ ਆ, ਇਹ ਬਲੈਕ ਕਲਰ ਹੈ। ਆਹ ਲਓ ਜੀ, ਇਹ ਵਾਲਾ ਬਲੈਕ ਕਲਰ ਦੇ ਵਿੱਚ ਆ ਗਿਆ। ਕੰਟਰਾਸਟ ਕੰਬੋ ਸਾਰਿਆਂ ਦੇ ਬਹੁਤ ਸੋਹਣੇ ਨੇ। ਇਹ ਜਿਹੜਾ ਬਲੈਕ ਕਲਰ ਹੈ, ਇਹ ਬਹੁਤ ਹੀ ਪਿਆਰਾ ਬਲੈਕ ਕਲਰ ਹੈ। ਇਹ ਐਦਾਂ ਨਹੀਂ ਬਲੈਕ ਕਲਰ ਹੈਗਾ ਵੀ ਜਿੱਦਾਂ ਤੁਸੀਂ ਅੱਖਾਂ ਜਿਹਾਂ 'ਚ ਵੱਜੀ ਜਾਊਗਾ। ਬਹੁਤ ਹੀ ਸੋਹਣਾ ਬਲੈਕ ਕਲਰ ਹੈ ਇਹ, ਤੇ ਕੱਪੜਾ ਇੰਨਾ ਸੌਫਟ, ਕਿਆ ਬਾਤ ਹੈ ਕੱਪੜੇ ਦੀ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਮਿੱਠਾ ਮਿੱਠਾ ਰੰਗ। ਇਹ ਹੈਗਾ ਆਪਣਾ ਤਾਂਗਾ ਤਾਂਬਾ ਕਲਰ ਦਾ ਸੂਟ। ਇਹਦੇ ਵਿੱਚ ਆਪਣੇ ਛੇ ਕਲਰ ਸੀਗੇ। ਪਹਿਲਾ ਕਲਰ ਤਾਂਬਾ ਕਲਰ ਆ ਗਿਆ, ਬਲੈਕ, ਗ੍ਰੇ ਤੇ ਵਾਈਨ ਜਿਹਾ ਕਲਰ ਆ ਗਿਆ, ਤੇ ਮਹਿਰੂਨ ਕਲਰ ਤੇ ਮਹਿੰਦੀ ਕਲਰ। ਇਸ ਤੋਂ ਬਾਅਦ ਮੇਰੇ ਕੋਲ ਲਾਈਟ ਸ਼ੇਡ ਆਏ ਹੈ, ਮੈਂ ਤੁਹਾਨੂੰ ਉਹ ਵੀ ਦਿਖਾ ਦੇਵਾਂ। ਆਹ ਲਓ ਜੀ, ਆਹ ਮੰਮੀਆਂ ਵਾਲੇ ਕਲਰ ਆ ਗਏ ਜਿਹੜੇ ਲਾਈਟ ਲਾਈਟ ਸ਼ੇਡ ਹੈ, ਬਹੁਤ ਹੀ ਪਿਆਰਾ ਰੰਗ ਹੈ ਇਹਨਾਂ ਦਾ। ਆਹ ਲਓ ਜੀ, ਇਹ ਕੱਪੜੇ ਤੁਸੀਂ ਦੇਖ ਸਕਦੇ ਹੋ, ਇਦਾਂ ਜਿਵੇਂ ਕੋਟਰੇਜ ਦਾ ਕੱਪੜਾ ਹੁੰਦਾ, ਇਸ ਟਾਈਪ ਦਾ ਕੱਪੜਾ ਇਹ, ਤੇ ਕੱਪੜਾ ਸੌਫਟ ਵਾਲਾ ਬਹੁਤ ਸੋਹਣਾ, ਤੇ ਇਹਦੇ ਪ੍ਰਿੰਟ ਵੀ ਬਹੁਤ ਪਿਆਰੇ ਨੇਗੇ। ਆਹ ਲਓ ਜੀ, ਤੁਸੀਂ ਜ਼ੂਮ ਕਰਕੇ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਸਟੱਫ ਹੈ ਜਿਹੜਾ ਜਿਵੇਂ ਲਾਈਨਾਂ ਜਿਹੀਆਂ ਬਣੀਆਂ, ਜਿੱਦਾਂ ਕੋਟਰੇਜ ਦਾ ਕੱਪੜਾ ਹੁੰਦਾ। ਤੇ ਇਹ ਸੂਟ ਵੀ ਆਪਾਂ ਇੱਕ ਹਜ਼ਾਰ ਵਾਲੀ ਰੇਂਜ ਦਾ ਸੂਟ ਹੈ, ਆਪਾਂ ਇਸੇ ਦੇ ਵਿੱਚ ਤੁਹਾਨੂੰ ਦੇਣਾ ਹੈ। ਇਹ ਵੀ ਸੂਟ ਆਪਾਂ ਤੁਹਾਨੂੰ ਅੱਠ ਸੌ ਦੀ ਰੇਂਜ ਦੇ ਵਿੱਚ ਹੀ ਦੇਵਾਂਗੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਇਹਦੇ ਵਿੱਚ ਮੈਂ ਦੱਸ ਦਿੰਨੀ ਆ ਕਿੰਨੇ ਕਿੰਨੇ ਸੂਟ ਆ। ਆਹ ਜਿਹੜੇ ਕਲਰ ਦੇ ਸੂਟ ਨੇ, ਇਹ ਤੁਹਾਨੂੰ ਤਿੰਨ ਸੂਟ ਮਿਲ ਸਕਦੇ ਨੇ। ਇਸ ਤੋਂ ਬਾਅਦ ਮੇਰੇ ਕੋਲ ਇਹਦਾ ਇੱਕ ਸੂਟ ਬਚਿਆ ਲਾਸਟ ਵਾਲਾ। ਇਹ ਆਪਣੇ ਕੋਲੇ ਮਾਲ ਕੱਲ ਪਰਸੋਂ ਹੀ ਆਇਆ ਸੀ। ਆਹ ਲਓ ਜੀ, ਆਹ ਕਲਰ ਵੀ ਬਹੁਤ ਪਿਆਰਾ ਹੈ, ਇਹਦਾ ਇੱਕ ਸੂਟ ਸਿੰਗਲ ਹੈ, ਸਿੰਗਲ ਸੂਟ ਤੁਸੀਂ ਲੈ ਲੈ ਸਕਦੇ ਹੋ ਮੇਰੇ ਕੋਲੋਂ। ਆਹ ਲਓ ਜੀ, ਬਹੁਤ ਪਿਆਰਾ ਕਲਰ ਹੈ ਇਸਦਾ। ਇਸ ਤੋਂ ਬਾਅਦ ਆਹ ਸੂਟ ਵੀ ਸਿੰਗਲ ਦੇ ਵਿੱਚ ਬਚਿਆ, ਇਹ ਵੀ ਆਪਣੇ ਕੋਲੇ ਸਿੰਗਲ ਸੂਟ ਹੈ ਇੱਕ।
ਇਹ ਆ ਲਓ ਜੀ, ਉਹ ਆਪਾਂ ਇਸ ਰੋਡ ਤੇ ਇਹਦਾ ਸਿੱਧਾ ਡਿਜ਼ਾਈਨ ਹੈ, ਤੁਹਾਨੂੰ ਇਸ ਰੋਡ ਤੇ ਦਿਖਾਉਂਦੇ ਆ। ਆ ਲਓ ਜੀ, ਇਹਦੇ ਵਿੱਚ ਇੱਕ ਆ ਮਾਊਸ ਜਿਹਾ ਕਲਰ ਆ ਗਿਆ, ਬਹੁਤ ਪਿਆਰਾ ਸ਼ੇਡ ਹੈ ਇਹਦਾ। ਇਸ ਤੋਂ ਬਾਅਦ ਇਹਦੇ ਵਿੱਚ ਦੋ ਸੂਟ ਜਿਹੜੇ ਹੈਗੇ ਆ ਲਵੰਡਰ ਸ਼ੇਡ ਦੇ ਵਿੱਚ ਹੈ, ਲਾਈਟ ਲਵੰਡਰ ਸ਼ੇਡ ਹੈ, ਬਹੁਤ ਪਿਆਰਾ ਕਲਰ ਹੈ ਇਹ ਵੀ। ਆ ਲਓ ਜੀ, ਆਹ ਸੂਟ ਤੁਹਾਨੂੰ ਇਸ ਕਲਰ ਦੇ ਦੋ ਸੂਟ ਮਿਲ ਜਾਣਗੇ। ਆਹ ਲਓ ਜੀ, ਸੋਹਣੇ ਸੋਹਣੇ ਰੰਗ ਪ੍ਰਿੰਟ ਅੱਜ ਤੁਹਾਨੂੰ ਮੈਂ ਦਿਖਾਏ ਆ। ਜਲਦੀ ਇੱਕ ਵੀਡੀਓ ਹੋਰ ਲੈ ਕੇ ਹਾਜ਼ਰ ਹੋਵਾਂਗੇ। ਜਿਹੜੀ ਅੱਜ ਦੀ ਵੀਡੀਓ ਸੀ, ਸਾਰੇ ਸੂਟ ਅੱਠ ਸੌ ਦੀ ਰੇਂਜ ਵਾਲੇ ਸੀ। ਤੁਸੀਂ ਸਾਡੇ ਕੋਲੋਂ ਆਨਲਾਈਨ ਕਿਤੇ ਵੀ ਬਾਈ ਕਰ ਸਕਦੇ ਹੋ। ਜਿਹੜੇ ਸਾਡੇ ਕਸਟਮਰ ਬਾਹਰ ਬੈਠੇ ਨੇ, ਉਹ ਸਾਡੇ ਕੋਲੋਂ ਸੂਟ ਲੈ ਸਕਦੇ ਨੇ, ਸਟਿਚ ਕਰਾ ਸਕਦੇ ਨੇ। ਜਿਹੜਾ ਪੇਮੈਂਟ ਦਾ ਮੈਂ ਤੁਹਾਨੂੰ ਹਰ ਵੀਡੀਓ 'ਚ ਦੱਸਦੀ ਹੁੰਦੀ ਹਾਂ, ਤੁਸੀਂ ਪੇਮੈਂਟ ਸਾਨੂੰ ਰੀਆ ਰਾਹੀਂ ਵੀ ਦੇ ਸਕਦੇ ਹੋ, ਵੈਸਟਰਨ ਯੂਨੀਅਨ ਰਾਹੀਂ ਵੀ ਸਾਨੂੰ ਪੇਮੈਂਟ ਦੇ ਸਕਦੇ ਹੋ। ਅਸੀਂ ਜਿਹੜੇ ਬਾਹਰਲੇ ਕਸਟਮਰ ਆ ਸਾਡੇ ਭੈਣ ਭਰਾ, ਉਹਨਾਂ ਨੂੰ ਅਸੀਂ ਸੂਟ ਸਟਿਚ ਕਰਕੇ ਵੀ ਦਿੰਦੇ ਆ। ਤੁਸੀਂ ਸਾਡੇ ਕੋਲ ਸੂਟ ਸਿਲਾਈ ਕਰਾ ਸਕਦੇ ਹੋ। ਜਿਹੋ ਜਿਹਾ ਤੁਸੀਂ ਨਾਪ ਭੇਜੋਗੇ, ਡਿਜ਼ਾਈਨ ਭੇਜੋਗੇ, ਸੇਮ ਤੁਹਾਨੂੰ ਸੂਟ ਮਿਲੂਗਾ। ਦੁਪੱਟਾ ਤੁਸੀਂ ਕਹੋਗੇ, ਅਸੀਂ ਦੁਪੱਟਾ ਵੀ ਤੁਹਾਨੂੰ ਡਾਈ ਕਰਕੇ ਦੇਵਾਂਗੇ। ਸਾਨੂੰ ਡਿਜ਼ਾਈਨ ਭੇਜ ਸਕਦੇ ਹੋ ਦੁਪੱਟੇ ਦੇ, ਟਾਈ ਡਾਈ ਦਾ ਕਰਾਉਣਾ, ਪਲੇਨ ਕਰਾਉਣਾ, ਲੈਸ ਲਵਾਉਣੀ ਹੈ, ਕੋਈ ਵੀ ਕੰਮ ਅਸੀਂ ਸਾਰਾ ਤੁਹਾਨੂੰ ਕਲੀਅਰ ਕੱਟ ਕਰਕੇ ਦੇਵਾਂਗੇ, ਸਾਰਾ ਕੰਮ ਕਲੀਅਰ ਕਰਕੇ ਦੇਵਾਂਗੇ। ਤੇ ਇਹ ਸੀਗੇ ਆਪਣੇ ਅੱਜ ਦੇ ਪ੍ਰਿੰਟ, ਸੋਹਣੇ ਸੋਹਣੇ ਡਿਜ਼ਾਈਨ। ਅਗਲੀ ਵੀਡੀਓ 'ਚ ਲੈ ਕੇ ਫੇਰ ਹਾਜ਼ਰ ਹੋਵਾਂਗੇ ਜਲਦੀ। ਤੇ ਵੀਡੀਓ ਨੂੰ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਫਟਾਫਟ ਸਾਰੀਆਂ ਮਾਮੀ, ਮਾਸੀਆਂ, ਭੂਆ ਨੂੰ ਭੇਜਣਾ ਵੀ ਗੁਰੂ ਨਾਨਕਾਂ ਦੇ ਸੋਹਣੇ ਸੋਹਣੇ ਪ੍ਰਿੰਟ ਤੇ ਸੋਹਣੇ ਸੋਹਣੇ ਸੂਟ ਹੈ। ਮੈਚਿੰਗਾਂ ਲੈਣ ਵਾਸਤੇ, ਸੋਹਣੇ ਪ੍ਰਿੰਟ ਲੈਣ ਵਾਸਤੇ, ਕੁੜਤਾ ਪਜਾਮਾ ਲੈਣ ਵਾਸਤੇ, ਦੁਪੱਟੇ ਬੜੇ ਪਿਆਰੇ ਆ, ਦੁਪੱਟੇ ਲੈਣ ਵਾਸਤੇ ਆਪਾਂ ਗੁਰੂ ਨਾਨਕਾਂ ਦੇ ਚੱਲੀਏ ਪਿੰਡ Maisar khana. ਇਹ ਸੀਗੀ ਅੱਜ ਦੀ ਵੀਡੀਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।